ਵਿੱਚ, ਕਦੇ ਮੈਂ ਉਸ ਜ਼ਿਲ੍ਹੇ ਵਿੱਚ, ਆਪਾਂ ਜਦੋਂ ਚੌਂ ਇੱਕੋ ਜ਼ਿਲ੍ਹੇ ਵਿੱਚ ਜਿਵੇਂ ਕਦੇ ਚੌਂ
ਹੂੰ ਇੱਕੋ ਜ਼ਿਲ੍ਹੇ 'ਚ ਹੀ ਹੋ ਗਈਆਂ। ਇਹ ਤਾਂ ਹੋਰ ਵੱਡੀ ਹੈਰਾਨੀ ਦੀ ਗੱਲ ਹੈ ਕਿ ਇੱਕੋ ਜ਼ਿਲ੍ਹੇ 'ਚ ਰਹਿ ਕੇ ਇਕੱਤੀ ਟਰਾਂਸਫਰਾਂ ਦੀ ਕੀ ਲੋੜ ਹੈ?
ਤੇ ਫਿਰ ਮੈਨੂੰ ਫਿਰ ਕੋਈ ਕੋਈ ਉਹ ਐਸਾ ਹੀ ਲੈਵਲ ਦਾ ਬੰਦਾ ਹੋਣਾ ਨਾ ਜਿਹੜਾ ਬੰਦਾ ਮੈਨੂੰ ਹਰਾਸਮੈਂਟ ਕਰ ਰਿਹਾ ਹੋਊਗਾ। ਜ਼ਰੂਰੀ ਨਹੀਂ ਮੇਰੀ ਅਪਰੋਚ ਕਰਕੇ ਹੋ ਰਹੀਆਂ ਉਹ।
ਇਹ ਤੁਹਾਡਾ ਓਪੀਨੀਅਨ ਹੈ, ਲੋਕਾਂ ਦਾ ਇਹ ਮੰਨਣਾ ਹੈ ਕਿ ਤੁਹਾਡੀ ਅਫਸਰਾਂ ਨਾਲ ਸੈਟਿੰਗ ਹੈ, ਤੁਸੀਂ ਜਿੱਥੇ ਚਾਹੁੰਦੇ ਹੋ ਆਪਦੀ ਮਰਜ਼ੀ ਨਾਲ ਡਿਊਟੀ ਲਾ ਲੈਂਦੇ ਹੋ।
ਤੇ ਫਿਰ ਮੇਰੀ ਨਹੀਂ ਨਹੀਂ ਫਿਰ ਮੇਰੀ ਕਿਸੇ ਅਫਸਰ ਦੇ ਵਿੱਚ, ਕਿਸੇ ਆਫਿਸ ਦੇ ਵਿੱਚ ਕਿਤੇ ਉੱਥੇ ਆਰਡਰ ਦਿਖਾਓ ਨਾ ਮੇਰੇ।
ਹਾਜ਼ਰੀ ਕਹਿੰਦੇ ਬਠਿੰਡੇ ਲੱਗਦੀ ਹੈ, ਡਿਊਟੀ ਮਾਨਸੇ ਹੁੰਦੀ ਹੈ, ਇੰਨੀ ਸੈਟਿੰਗ ਹੈ ਅਮਨਦੀਪ ਦੀ।
ਮੇਰੀ ਕਿਸੇ ਆਫਿਸ ਦੇ ਵਿੱਚ, ਕਿਸੇ ਵੱਡੇ ਆਫਿਸ ਦੇ ਵਿੱਚ ਮੇਰੀ ਉੱਥੇ ਪੋਸਟਿੰਗ ਦਿਖਾਓ। ਚੌਂਕੀਆਂ ਥਾਣੇ ਦੇ ਵਿੱਚ ਤਾਂ ਉਹ ਕੋਈ ਉਹਦੇ ਲਈ ਆਰਾਮਦਾਇਕ ਵਾਲੀ ਡਿਊਟੀ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ।
ਮੂਸੇ ਵਾਲੇ ਦੇ ਪਰਿਵਾਰ ਦੀ ਸੁਰੱਖਿਆ ਦੇ ਲਈ ਤੁਹਾਡੀ ਡਿਊਟੀ ਲੱਗੀ ਸੀ, ਉਹਦੇ 'ਚ ਵੀ ਕੁਤਾਹੀ ਕੀਤੀ।
ਹਾਂਜੀ, ਬਿਲਕੁਲ ਲੱਗੀ ਸੀ। ਮੈਂ ਸਿੱਧੂ ਨਹੀਂ ਜੀ, ਨਹੀਂ ਜੀ, ਬਿਲਕੁਲ ਬਿਲਕੁਲ ਜਿੰਨੇ ਮੇਰੇ 'ਤੇ ਇਲਜ਼ਾਮ ਲਾਏ ਜਾ ਰਹੇ ਬਿਲਕੁਲ ਬੇਬੁਨਿਆਦ ਨੇ, ਬਿਲਕੁਲ ਝੂਠੇ ਨੇ।
ਤੁਹਾਡਾ ਕੋਈ ਮਿੱਤਰ ਤੁਹਾਨੂੰ ਮਿਲਣ ਆਉਂਦਾ ਰਿਹਾ, ਕਾਰ 'ਚ ਤੁਸੀਂ ਬੈਠੇ ਰਹਿੰਦੇ ਹੋ, ਲੋਕ ਉਹਨਾਂ ਦੀ ਕੋਠੀ ਵੜ ਜਾਂਦੇ ਨੇ।
ਮੈਂ ਤੁਹਾਨੂੰ ਉਹ ਵੀ ਸੱਚਾਈ ਦੱਸਦੀ ਹਾਂ। ਮੈਂ ਸਿੱਧੂ ਮੂਸੇਵਾਲੇ ਦੀ ਫੈਨ ਆ, ਸਾਰੀ ਦੁਨੀਆ ਹੀ ਫੈਨ ਆ ਉਹਨੂੰ। ਮੈਂ ਪਹਿਲਾਂ ਜਦੋਂ ਕਹਿੰਦਾ ਮਤਲਬ ਉਹਨਾਂ ਦਾ ਇੱਥੇ ਕੇਸ ਚੱਲਦਾ ਸੀ ਬਠਿੰਡੇ, ਮੈਂ ਉਦੋਂ ਵੀ ਬਹੁਤ ਵਾਰੀ ਮਿਲੀ ਉਹਨੂੰ, ਮੈਂ ਘਰੇ ਵੀ ਬਹੁਤ ਵਾਰੀ ਮਿਲੀ ਹਾਂ। ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਨੇ ਮੈਨੂੰ ਖੁਦ ਆਪਦੇ ਗਾਣੇ ਦੇ ਵਿੱਚ ਵੀ, ਮੈਨੂੰ ਕਿਸੇ ਸਿੰਪਲ ਗਾਣੇ ਦੇ ਵਿੱਚ ਮੈਨੂੰ ਕਿਸੇ ਦੇ ਵਿੱਚ ਐਜ਼ ਏ ਮਾਡਲ ਲੈਣਾ ਸੀਗਾ, ਪਰ ਉਹਦੇ ਹਥਿਆਰਾਂ ਵਾਲੇ ਗਾਣੇ ਹੋਣ ਕਰਕੇ, ਉਹ ਚੀਜ਼ਾਂ ਹੋਣ ਕਰਕੇ ਮੈਂ ਹਾਲੇ ਤੱਕ ਉਹਦੇ ਗਾਣੇ 'ਚ ਨਹੀਂ ਆ ਸਕੀ ਸੀ।
ਹੂੰ ਇਹ ਗੱਲ ਕਿਹਦੇ ਨਾਲ ਹੋਈ ਸੀ ਤੁਹਾਡੀ?
ਸਿੱਧੂ ਮੂਸੇਵਾਲੇ ਦੇ ਨਾਲ।
ਪਰਸਨਲ ਗੱਲ ਹੋਈ ਸੀ?
ਹਾਂਜੀ, ਬਿਲਕੁਲ। ਮੇਰੀ ਬੈਠੀ ਦੀਆਂ ਫੋਟੋਆਂ ਵੀ ਪਾਈਆਂ ਹੋਈਆਂ, ਵੀਡੀਓ ਵੀ ਪਾਈਆਂ ਹੋਈਆਂ, ਬਿਲਕੁਲ ਪਾਈਆਂ ਹੋਈਆਂ, ਜਿਸ ਕਰਕੇ ਮੈਂ ਉਹਦੀ ਮੈਂ ਫੈਨ ਵੀ ਸੀਗੀ ਔਰ ਉਹਦੇ ਪੇਰੈਂਟਸ ਦੀ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਹਾਂ।
ਪਹਿਲਾਂ ਤੋਂ ਜਾਣਦੇ ਸੀ ਤੁਸੀਂ?
ਹਾਂਜੀ, ਪਹਿਲਾਂ ਤੋਂ ਜਾਣਦੇ ਸੀ।
ਸਿੱਧੂ ਦੇ ਹੁੰਦਿਆਂ ਉਹਦੇ ਮਾਪਿਓ ਤੁਹਾਨੂੰ ਜਾਣਦੇ ਸੀ?
ਹਾਂਜੀ ਹਾਂ ਹਾਂਜੀ, ਉਹਦੇ ਫਾਦਰ ਨਾਲ ਮੇਰੀਆਂ ਫੋਟੋਜ਼ ਵਗੈਰਾ ਸਾਰਾ ਕੁਛ ਹੈਗਾ ਹੀ ਆ।
ਚਾਚਾ ਜੀ ਜਾਣਦੇ ਸੀ?
ਨਹੀਂ ਜੀ, ਉਹਨਾਂ ਨੂੰ ਮੈਂ ਕਦੇ ਨਹੀਂ ਦੇਖਿਆ ਸੀ, ਨਾ ਹੀ ਮੈਂ ਉਹਨਾਂ ਨੂੰ ਜਾਣਦੀ ਸੀਗੀ।
ਹੂੰ ਫਿਰ ਡਿਊਟੀ ਤੁਸੀਂ ਲਵਾਈ ਵੀ ਮੇਰੀ ਉਸ ਪਰਿਵਾਰ 'ਚ ਡਿਊਟੀ ਲਾਈ ਜਾਵੇ?
ਹਾਂਜੀ। ਨਹੀਂ ਜੀ, ਜਿਵੇਂ ਉੱਥੇ ਰੂਟੀਨ ਦੇ ਵਿੱਚ ਇੱਕ ਮਹੀਨੇ ਬਾਅਦ ਲਿਸਟਾਂ ਜਿਹੜੀਆਂ ਨਾ ਉੱਥੇ ਸਿਕਿਉਰਿਟੀ ਦੀਆਂ ਲੱਗਦੀਆਂ ਗੀਆਂ, ਇੱਕ ਮਹੀਨੇ ਬਾਅਦ ਆਟੋਮੈਟਿਕ ਬਦਲੀ ਉੱਥੋਂ ਹੁੰਦੀ ਆ, ਸਾਰੀਆਂ ਕੁੜੀਆਂ ਦੀ ਹੁੰਦੀ ਆ, ਮੇਰੀ ਇਕੱਲੀ ਦੀ ਨਹੀਂ ਹੁੰਦੀ। ਸਾਰੀਆਂ ਕੁੜੀਆਂ ਦੇ ਮਹੀਨੇ ਡੇਢ ਮਹੀਨੇ ਬਾਅਦ ਉੱਥੇ ਜਿਹੜੀ ਲਿਸਟ ਆ ਜਿਹੜੀ ਬਦਲੀ ਜਾਂਦੀ ਆ, ਬਦਲ ਬਦਲ ਕੇ ਉੱਥੇ ਬਦਲ ਕੇ ਕਦੇ ਚਾਰ ਉਹ ਕੁੜੀਆਂ ਲਾਤੀਆਂ, ਕਦੇ ਦੋ ਉਹ ਕੁੜੀਆਂ ਲਗਾਤੀਆਂ, ਇਸ ਤਰ੍ਹਾਂ ਬਦਲੀ ਜਿਹੜੀ ਬਦਲ ਬਦਲ ਕੇ ਹੀ ਹੁੰਦੀ ਆ ਉੱਥੇ। ਜਿਹੜੀ ਮੇਨ ਗੱਲ ਆ ਵਿੱਚੋਂ ਤੁਸੀਂ ਕਹਿ ਰਹੇ ਹੋ ਵੀ ਉੱਥੇ ਕੁਤਾਹੀ ਕੀਤੀ ਚਾਹੇ ਜਾਂ ਕੋਈ ਉੱਥੇ ਵੀ ਇਹਦੀ ਬਦਲੀ ਕੀਤੀ ਗਈ, ਉਹ ਮੈਂ ਤੁਹਾਨੂੰ ਹੁਣ ਗੱਲ ਦੱਸ ਰਹੀ ਹਾਂ, ਪਰ ਮੈਂ ਹੁਣ ਤੱਕ ਦੱਸਣਾ ਨਹੀਂ ਸੀ ਚਾਹੁੰਦੀ।
ਹੂੰ
ਉੱਥੇ ਕੀ ਹੁੰਦਾ, ਮੈਂ ਆਪਦੀ ਔਨ ਡਿਊਟੀ 'ਤੇ ਹਾਂ, ਵਰਦੀ ਦੇ ਵਿੱਚ ਹਾਂ, ਜਿਹੜੀ ਸਾਡੀ ਸਾਡੀ ਡਿਊਟੀ ਹੁੰਦੀ ਸੀ, ਜੋ ਸਾਡੀ ਡਿਊਟੀ ਸੀ ਉੱਥੇ ਪਬਲਿਕ ਦੇ ਵਿੱਚ ਡਿਊਟੀ ਹੁੰਦੀ ਸੀ।
ਹੂੰ
ਪਰ ਉੱਥੇ ਜਿਹੜਾ ਸਿੱਧੂ ਦਾ ਕੋਈ ਰਿਸ਼ਤੇਦਾਰ ਸੀਗਾ, ਅੰਕਲ ਬਲਕੌਰ ਸਿੰਘ ਨੂੰ ਬਿਲਕੁਲ ਸਾਰੀ ਗੱਲ ਦਾ ਪਤਾ, ਸੱਚਾਈ ਦਾ, ਅਸਲ ਸੱਚਾਈ ਕੀ ਆ, ਉਹਨਾਂ ਤੱਕ ਤਾਂ ਕੋਈ ਪਹੁੰਚਿਆ ਹੀ ਨਹੀਂ ਹੈਗਾ।
ਹੂੰ
ਜਿਹੜੀ ਕਿ ਉੱਥੇ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ, ਮੈਂ ਉਸ ਬੰਦੇ ਦਾ ਹਾਲੇ ਨਾਂ ਨਹੀਂ ਲੈਣਾ ਚਾਹੁੰਦੀ। ਉਹ ਬੰਦੇ ਨੇ ਮੇਰੇ ਨਾਲ ਮਿਸਬਿਹੇਵ ਕੀਤਾ। ਵੈਸੇ ਉਹਦਾ ਮਤਲਬ ਨਹੀਂ ਬਣਦਾ ਸੀ ਜਿੱਥੇ ਸਾਡੀ ਕੁੜੀਆਂ ਦੀ ਡਿਊਟੀ ਆ ਕੁਛ ਵੀ ਉਹਦੇ ਵਿੱਚ ਵਿੱਚ ਆ ਕੇ ਵਾਰ-ਵਾਰ ਵੱਜਣ ਦਾ, ਪਰ ਉਹ ਬੰਦਾ ਹਮੇਸ਼ਾ ਵਿੱਚ ਆ ਕੇ ਉਹਨੇ ਗੱਲਾਂ ਕਰਨੀਆਂ ਪੁੱਠੀਆਂ ਸਿੱਧੀਆਂ, ਕੁਛ ਐਵੇਂ ਦਾ ਕੁਛ ਨਾ ਕੋਈ ਹਰਕਤਾਂ, ਕੋਈ ਨਾ ਕੋਈ ਗੱਲ ਕਰਨੀ ਵੀ ਆਪਣੇ ਆਪ ਨੂੰ ਉਹ ਚੀਜ਼ ਫੀ ਫੇਮ ਦੇਣਾ ਵੀ ਮੈਂ ਤਾਂ ਸਿੱਧੂ ਦਾ ਜੀ ਬਹੁਤ ਖਾਸ ਹਾਂ, ਵੀ ਮੈਂ ਇਹਨਾਂ ਨੂੰ ਜਿਵੇਂ ਮਰਜ਼ੀ ਟਰੀਟ ਕਰ ਸਕਦਾ।
ਹੂੰ ਕੀ ਮਿਸਬਿਹੇਵ ਕੀਤਾ?
ਪਰ ਸਾਡ ਸਾਡੀ ਤਾਂ ਉੱਥੇ ਡਿਊਟੀ ਆ ਨਾ, ਸਾਡੀ ਤਾਂ ਉੱਥੇ ਸੁਰੱਖਿਆ ਵਾਸਤੇ ਡਿਊਟੀ ਲੱਗੀ ਹੋਈ ਆ। ਉਹ ਬੰਦੇ ਨੇ ਮੇਰੇ ਨਾਲ, ਜੋ ਕਿ ਖੁਦ ਇੱਕ ਨਸ਼ੇ ਨਸ਼ਾ ਵਗੈਰਾ ਕੁਛ ਕਰਦਾ ਮੁੰਡਾ, ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਆ, ਜਿਹਦੀ ਕਿ ਮੇਰੇ ਕੋਲੇ ਫੋਟੋ ਵੀਡੀਓ ਉਸ ਟਾਈਮ ਦੀ ਬਣਾਈ ਹੋਈ ਹੈਗੀ ਆ।
ਹੂੰ।
ਉਹਦੇ ਉਹਦੇ ਕਰਕੇ ਮੈਂ ਬ- ਅੰਕਲ ਬਲਕੌਰ ਸਿੰਘ ਨੂੰ ਮਿਲਦੀ ਹਾਂ, ਉਹਨਾਂ ਨੂੰ ਮੈਂ ਸਾਈਡ 'ਤੇ ਹੋ ਕੇ ਕਹਿਣੀ ਵੀ ਸਰ ਅੰਕਲ, ਐਂ ਕਰਕੇ ਮੇਰੇ ਨਾਲ ਵੀ ਆਹ ਗੱਲ ਹੋਈ ਹੈ, ਵੀ ਪਲੀਜ਼ ਮੇਰੀ ਗੱਲ ਸੁਣੀ ਜਾਵੇ, ਵੀ ਮੈਂ ਕੰਪਲੇਂਟ ਨਹੀਂ ਕਰਨਾ ਚਾਹੁੰਦੀ ਪੁਲਿਸ ਨੂੰ, ਪਰ ਮੈਂ ਤੁਹਾਡੇ ਮੈਂ ਸਿੱਧੂ ਦੀ ਤਰ੍ਹਾਂ ਮੈਂ ਤੁਹਾਡੀ ਵੀ ਆਪਦੇ ਮਾਂ ਪਿਓ ਦੀ ਤਰ੍ਹਾਂ ਤੁਹਾਡੀ ਵੀ ਬਹੁਤ ਇੱਜ਼ਤ ਕਰਦੀ ਹਾਂ, ਜਿਸ ਕਰਕੇ ਮੈਂ ਤੁਹਾਨੂੰ ਇੱਕ ਮੈਨੂੰ ਪ੍ਰੋਬਲਮ ਆਈ ਹੈ ਜਿਹੜੀ ਮੈਂ ਤੁਹਾਨੂੰ ਹੀ ਦੱਸਣਾ ਚਾਹੁੰਦੀ ਹਾਂ।
ਹੂੰ। ਹੂੰ।
ਉਸ ਟਾਈਮ ਮੈਂ ਅੰਕਲ ਮੈਨੂੰ ਮਿਲਦੇ ਆ, ਉਹਨਾਂ ਨੂੰ ਮੈਂ ਦੱਸਦੀ ਹਾਂ ਗੱਲ ਵੀ ਐਂ ਕਰਕੇ ਜੀ ਆਹ ਵੀਡੀਓ ਦੇਖੋ, ਵੀ ਆਹ ਬੰਦਾ ਮੇਰੇ ਨਾਲ ਐਦਾਂ ਮਿਸਬਿਹੇਵ ਕਰ ਰਿਹਾ, ਵੀ ਹੁਣ ਮੈਂ ਤੁਸੀਂ ਦੱਸੋ ਵੀ ਮੈਂ ਇੱਥੇ ਮੈਂ ਤਾਂ ਆਪਦੀ ਡਿਊਟੀ ਕਰਨ ਆਈ ਹਾਂ, ਮੇਰੀ ਡਿਊਟੀ ਲੱਗੀ ਹੈ, ਮੈਨੂੰ ਤਾਂ ਕਰਨੀ ਪੈਣੀ ਆ, ਪਰ ਇਹ ਬੰਦੇ ਦਾ ਸਾਡੇ ਵਿੱਚ ਆ ਕੇ ਇਸ ਤਰ੍ਹਾਂ ਕਰਨ ਦਾ ਕੀ ਰਾਈਟ ਬਣਦਾ? ਉਹਨਾਂ ਨੂੰ ਮੈਂ ਵੀਡੀਓ ਦਿਖਾ।